ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤੰਨਾਸਰੀ ਮਹੱਲਾ ਪਹਿਲਾ ਕਰ ਦੂਜਾ ਅਸ਼ਟਪਦੀਆ ਇਕ ਓਅੰਕਾਰ ਸਤਿਗੁਰ ਪ੍ਰਸਾਦਿ ਗੋਰਾ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ ਹਰ ਰਸ ਚੋਗ ਚੁਗ ਹੈ ਪ੍ਰਭ ਭਾਵੈ ਸਰਵਰ ਮਹਿ ਹਾਂਸ ਪ੍ਰਾਨ ਪਤ ਪਾਵੈ ਗੋਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਜੁਗ ਹੈ ਨਹੀਂ ਦੂਰੇ ਹਰ ਰਸ ਚੋਗ ਚੁਗ ਹੈ ਪ੍ਰਭ ਭਾਵੈ ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ ਕਿਆ ਬਗ ਬਪੜਾ ਛੱਪੜੀ ਨਾਏ ਕੀਚੜ ਡੂਬੈ ਮੈਲ ਨਾ ਜਾਏ ਰਹਾਉ ਬਰਖ ਰਖ ਚਰਨ ਤਰੇ ਵਿਚਾਰੀ ਦਬਦਾਸ਼ੋੜ ਪਾਇਂਦਰੰਗ ਕਾਰੀ ਮੁਕਤ ਪਦਾਰਥ ਹਰ ਰਸ ਚਾਖੇ ਆਉਣ ਜਾਣ ਰਹੇ ਗੁਰ ਰਾਖੇ ਸਰਵਰ ਹੰਸਾ ਛੋੜ ਨਾ ਜਾਏ ਪ੍ਰੇਮ ਭਗਤ ਕਰ ਸਹਜ ਸਮਾਈ ਸਰਵਰ ਮਹ ਹੰਸ ਹੰਸ ਮਹ ਸਾਗਰ ਅਕਾਥ ਕਥਾ ਗੁਰਬਜਨੀ ਆਦਰ ਸਤਿ ਸੰਨ ਮੰਡਲ ਇੱਕ ਜੋਗੀ ਬੈਸੀ ਨਾਰਨਾ ਪੁਰਖ ਕਹਹੁ ਕੋ ਕੈਸੀ ਤ੍ਰਪਾਵਣ ਜੋਤ ਰਹੇ ਨਿਵਲਾਈ ਸੋਰੰਧਰ ਦਾਤ ਸੱਚੀ ਸਰਨਾਈ ਆਨੰਦ ਮੂਲ ਅਨਾਰਥ ਅਧਾਰੀ ਗੋਰਮੁਖ ਭਗਤ ਸਹਜ ਵਿਚਾਰੀ ਭਗਤ ਵਸਨ ਭੈ ਕਟੜ ਹਾਰੀ ਹਾਉ ਮੈ ਮਾਰ ਮਿਨੀ ਪਗ ਧਾਰੇ ਅਨੇਕ ਜਤਨ ਕਰ ਕਾਲ ਸੰਤਾਏ ਮਰਣ ਲਖਾਈ ਮੰਡਲ ਮਹਿ ਆਏ ਜਨਮ ਪਦਾਰਥ ਦੁਬਿਦਾਖੂ ਵਾ ਆਪਨਾ ਚੀਨਸ ਪ੍ਰਾਮ ਪ੍ਰਾਮ ਰੂਵ ਕਹਤੋ ਪੜਤੋ ਸੁਣਤੋ ਏਕ ਧੀਰਜ ਧਰਮ ਤਰਣੀ ਧਰ ਟੇਕ ਜਤ ਸਤ ਸੰਜਮ ਹਿਰਦੈ ਸਮਾਈ ਚੌਥੇ ਪਦ ਕਉ ਜੀ ਮਨਪਤੀ ਆਏ ਸਾਚੇ ਨਿਰਮਲ ਮੈਲ ਨਾ ਲਾਗੇ ਗੁਰ ਕੈ ਸਬਦ ਪਰਮ ਭਾਉ ਭਾਗੇ ਸੂਰਤ ਮੂਰਤ ਆਦ ਅਨੂਪ ਨਾਨਕ ਜਾਚੈ ਸਾਚ ਸਰੂਪ ਸਾਚੇ ਨਿਰਮਲ ਮੈਨ ਦਾ ਲਗੈ ਗੁਰ ਕੈ ਸਬਦ ਪਰਮ ਭਉ ਭਗੈ ਸੂਰਤ ਮੂਰਤ ਆਦ ਅਨੂ ਨਾਨਕ ਜਾਚੈ ਸਾਚ ਸਰੂਪ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ